ਤਾਂ ਮਸ਼ਹੂਰ ਬਾਲੀਵੁੱਡ ਅਭਿਨੇਤਾ ਅਕਸ਼ੈ ਕੁਮਾਰ ਦੀ ਕਾਰ ਦਾ ਐਕਸੀਡੈਂਟ ਹੋ ਗਿਆ ਹੈ। ਜੀ ਹਾਂ, ਕੱਲ ਉਹਨਾਂ ਦੀ ਕਾਰ ਹਾਦਸੇ ਦਾ ਸ਼ਿਕਾਰ ਹੋਈ ਹੈ, ਜਿਸ ਦੇ ਵਿੱਚ ਦੋ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਮੁੰਬਈ ਦੇ ਜੂਹੂ ਇਲਾਕੇ ਦੇ ਵਿੱਚ ਇਹ ਹਾਦਸਾ ਵਾਪਰਦਾ ਦੱਸਿਆ ਜਾ ਰਿਹਾ ਕਿ ਅਕਸ਼ੈ ਕੁਮਾਰ ਦਾ ਜਿਹੜਾ ਕਾਫਲਾ ਹੈ, ਉਸ ਦੀ ਕਾਰ ਦੇ ਵੱਲੋਂ ਇੱਕ ਆਟੋ ਨੂੰ ਟੱਕਰ ਮਾਰੀ ਜਾਂਦੀ ਹੈ, ਜਿਸ ਤੋਂ ਬਾਅਦ ਆਟੋ ਦੇ ਵਿੱਚ ਜਿਹੜੀ ਸਵਾਰੀ ਮੌਜੂਦ ਸੀ ਔਰ ਜੋ ਡਰਾਈਵਰ ਆਟੋ ਦਾ ਸੀ, ਤਾਂ ਉਹ ਉਸ ਦੇ ਵਿੱਚ ਧੱਸ ਜਾਂਦੇ ਨੇ ਔਰ ਉਹਨਾਂ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਜਾਂਦਾ ਹੈ, ਜਿੱਥੇ ਉਹਨਾਂ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ। ਤਾਂ ਅਕਸ਼ੈ ਕੁਮਾਰ ਆਪਣੀ ਪਤਨੀ ਦੇ ਨਾਲ ਪਿਛਲੇ ਦੀ ਜਿਹੜੀ ਪਿਛਲੇ ਗੱਡੀ ਆ ਸੀਗੀ, ਤਾਂ ਉਹਦੇ ਵਿੱਚ ਸਵਾਰ ਸੀ, ਮਰਸੀਡੀਜ਼ ਦੇ ਵਿੱਚ ਉਹ ਸਵਾਰ ਸੀ ਔਰ ਉਹਨਾਂ ਦੀ ਜਿਹੜੀ ਮਰਸੀਡੀਜ਼ ਗੱਡੀ ਹੈ, ਉਸ ਦੇ ਵੱਲੋਂ ਆਪਣੀ ਹੀ ਸਿਕਿਉਰਿਟੀ ਗੱਡੀ ਨੂੰ ਪਿੱਛੋਂ ਟੱਕਰ ਮਾਰੀ ਜਾਂਦੀ ਹੈ ਔਰ ਜਿਹੜੀ ਉਹਨਾਂ ਦੀ ਇਨੋਵਾ ਸਿਕਿਉਰਿਟੀ ਵਾਲੀ ਗੱਡੀ ਸੀ, ਤਾਂ ਉਹ ਉਛਲ ਕੇ ਅੱਗੇ ਜਿਹੜੀ ਆਟੋ ਹੈ, ਤਾਂ ਉਹਦੇ ਨਾਲ ਟਕਰਾ ਜਾਂਦੀ ਹੈ। ਤਾਂ ਇਸ ਦੇ ਵਿੱਚ ਆਟੋ ਬੁਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ, ਗੱਡੀਆਂ ਦਾ ਵੀ ਕਾਫੀ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਔਰ ਆਟੋ ਦੇ ਵਿੱਚ ਜੋ ਲੋਕ ਮੌਜੂਦ ਸੀ, ਤਾਂ ਉਹ ਉਹਦੇ ਵਿੱਚ ਧੱਸ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ। ਤਾਂ ਇਹ ਵੱਡਾ ਹਾਦਸਾ ਵਾਪਰਿਆ। ਫਿਲਹਾਲ ਅਕਸ਼ੈ ਕੁਮਾਰ ਦੇ ਪਰਿਵਾਰ ਦੇ ਵੱਲੋਂ ਇਸ ਹਾਦਸੇ ਨੂੰ ਲੈ ਕੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ ਹੈ। ਦੱਸ ਦਈਏ ਕਿ ਮੁੰਬਈ ਦੇ ਜੂਹੂ ਇਲਾਕੇ ਦੇ ਵਿੱਚ ਇਹ ਹਾਦਸਾ ਹੋਇਆ। ਤਕਰੀਬਨ ਰਾਤ ਕਰੀਬ 8:30 ਵਜੇ ਇਹ ਉਹਨਾਂ ਦੀ ਜਿਹੜੀ ਸਿਕਿਉਰਿਟੀ ਵਾਲੀ ਗੱਡੀ ਹੈ, ਉਸ ਦੇ ਵੱਲੋਂ ਆਟੋ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਔਰ ਟੱਕਰ ਇੰਨੀ ਤੇਜ਼ ਸੀ ਕਿ ਜਿਹੜਾ ਆਟੋ ਦਾ ਡਰਾਈਵਰ ਹੈ, ਤਾਂ ਉਹਦੇ ਵਿੱਚ ਇੱਕ ਜਿਹੜਾ ਸਵਾਰ ਵਿਅਕਤੀ ਸੀ, ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦੇ ਨੇ ਔਰ ਨੇੜੇ ਦੇ ਹਸਪਤਾਲ ਦੇ ਵਿੱਚ ਤੁਰੰਤ ਉਹਨਾਂ ਨੂੰ ਦਾਖਲ ਕਰਵਾਇਆ ਜਾਂਦਾ ਹੈ। ਤਾਂ ਦੱਸਿਆ ਜਾ ਰਿਹਾ ਕਿ ਜਿਹੜਾ ਆਟੋ ਦਾ ਰਿਕਸ਼ਾ ਡਰਾਈਵਰ ਹੈ, ਉਹਦੇ ਭਰਾ ਜਿਹੜਾ ਮੁਹੰਮਦ ਸਮੀਰ ਹੈ, ਤਾਂ ਉਸਨੇ ਦੱਸਿਆ ਕਿ ਕਿਵੇਂ ਇਹ ਪੂਰਾ ਹਾਦਸਾ ਵਾਪਰਿਆ ਔਰ ਜਿਹੜਾ ਅਕਸ਼ੈ ਕੁਮਾਰ ਹੈ, ਉਹ ਇਨੋਵਾ ਕਾਰ ਦੇ ਪਿੱਛੇ ਜਿਹੜੀ ਮਰਸੀਡੀਜ਼ ਕਾਰ ਸੀ, ਤਾਂ ਉਹਦੇ ਵਿੱਚ ਆਪਣੀ ਪਤਨੀ ਟਵਿੰਕਲ ਖੰਨਾ ਦੇ ਨਾਲ ਮੌਜੂਦ ਸੀ ਔਰ ਉਹਨਾਂ ਦੀ ਕਾਰ ਪਹਿਲਾਂ ਬੇਕਾਬੂ ਹੁੰਦੀ ਹੈ, ਉਹਦੇ ਵੱਲੋਂ ਆਪਣੀ ਹੀ ਜਿਹੜੀ ਸਿਕਿਉਰਿਟੀ ਵਾਲੀ ਅੱਗੇ ਕਾਰ ਅੱਗੇ ਜਾ ਰਹੀ ਸੀ ਇਨੋਵਾ, ਤਾਂ ਉਸ ਨੂੰ ਟੱਕਰ ਮਾਰੀ ਜਾਂਦੀ ਹੈ ਔਰ ਉਸ ਤੋਂ ਬਾਅਦ ਇਨੋਵਾ ਕਾਰ ਜਿਹੜੀ ਅੱਗੇ ਪਲਟ ਕੇ ਆਟੋ ਦੇ ਵਿੱਚ ਜਾ ਕੇ ਟਕਰਾ ਜਾਂਦੀ ਹੈ, ਜਿਸ ਦੇ ਨਾਲ ਜਿਹੜਾ ਆਟੋ ਪੂਰੇ ਤਰੀਕੇ ਦੇ ਨਾਲ ਟੁੱਟ ਜਾਂਦਾ। ਤਾਂ ਫਿਲਹਾਲ ਆਟੋ ਡਰਾਈਵਰ ਦੇ ਪਰਿਵਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਭਰਾ ਦਾ ਸਹੀ ਤਰੀਕੇ ਦੇ ਨਾਲ ਇਲਾਜ ਕਰਾਇਆ ਜਾਵੇ। ਪਰ ਉੱਥੇ ਹੀ ਅਕਸ਼ੈ ਕੁਮਾਰ ਦੇ ਨਾਲ ਇਹ ਵੱਡਾ ਹਾਦਸਾ, ਫੈਨਸ ਵੀ ਕਾਫੀ ਚਿੰਤਾ ਦੇ ਵਿੱਚ ਨੇ ਕਿਸ ਤਰੀਕੇ ਨਾਲ ਇਹ ਪੂਰਾ ਹਾਦਸਾ ਵਾਪਰ ਜਾਂਦਾ। ਕੱਲ ਜਦੋਂ ਇਹ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ, ਤਾਂ ਫੈਨਸ ਵੀ ਕਾਫੀ ਚਿੰਤਾ ਦੇ ਵਿੱਚ ਹੁੰਦੇ ਨੇ ਕਿ ਅਕਸ਼ੈ ਕੁਮਾਰ ਦੀ ਹਾਲਤ ਕਿਹੋ ਜਿਹੀ ਹੈ। ਤਾਂ ਫਿਲਹਾਲ ਅਕਸ਼ੇ ਦੀ ਹਾਲਤ ਕਾਫੀ ਸਥਿਰ ਹੈ, ਕਿਉਂਕਿ ਕਿਸੇ ਤਰੀਕੇ ਦਾ ਜਿਹੜਾ ਜਾਨੀ ਨੁਕਸਾਨ ਜਾਂ ਕਿਸੇ ਤਰੀਕੇ ਦੀ ਜ਼ਿਆਦਾ ਗੰਭੀਰ ਸੱਟ ਅਕਸ਼ੈ ਕੁਮਾਰ ਜਾਂ ਉਹਨਾਂ ਦੀ ਪਤਨੀ ਟਵਿੰਕਲ ਖੰਨਾ ਨੂੰ ਨਹੀਂ ਲੱਗਦੀ, ਪਰ ਆਟੋ ਦੇ ਵਿੱਚ ਜਿਹੜਾ ਡਰਾਈਵਰ ਔਰ ਯਾਤਰੀ ਮੌਜੂਦ ਸੀ, ਤਾਂ ਉਹਨਾਂ ਦੇ ਕਾਫੀ ਸੱਟਾਂ ਲੱਗੀਆਂ ਨੇ। ਔਰ ਤਸਵੀਰ ਤੁਸੀਂ ਆਟੋ ਦੀ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਪੂਰੇ ਤਰੀਕੇ ਦੇ ਨਾਲ ਇਹ ਚਕਨਾਚੂਰ ਹੋ ਚੁੱਕੀ ਹੈ। ਤਾਂ ਫਿਲਹਾਲ ਅਕਸ਼ੇ ਆਪਣੀ ਪਤਨੀ ਦੇ ਨਾਲ ਮੁੰਬਈ ਏਅਰਪੋਰਟ ਤੋਂ ਆ ਰਹੇ ਸੀ, ਜਿਸ ਦੌਰਾਨ ਇਹ ਹਾਦਸਾ ਉਹਨਾਂ ਦੇ ਨਾਲ ਵਾਪਰ ਜਾਂਦਾ ਹੈ ਔਰ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਇਹ ਵਿਦੇਸ਼ ਯਾਤਰਾ ਤੋਂ ਵਾਪਸ ਆਏ ਸੀ ਔਰ ਏਅਰਪੋਰਟ ਤੋਂ ਵਾਪਸ ਆ ਰਹੇ ਸੀ, ਜਿਸ ਦੌਰਾਨ ਇਹ ਹਾਦਸਾ ਵਾਪਰਦਾ ਔਰ ਉਹਨਾਂ ਦੀ ਕਾਰ ਦੀ ਟੱਕਰ ਹੋ ਜਾਂਦੀ ਹੈ। ਤਾਂ ਫਿਲਹਾਲ ਅਕਸ਼ੇ ਕੁਮਾਰ ਦੀ ਟੀਮ ਦੇ ਜਿਹੜੇ ਬਿਆਨ ਨੇ, ਉਹਨਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਕਿਉਂਕਿ ਫੈਨਸ ਜਾਣਨਾ ਚਾਹੁੰਦੇ ਨੇ ਕਿ ਅਕਸ਼ੇ ਕੁਮਾਰ ਅਤੇ ਉਹਨਾਂ ਦੀ ਪਤਨੀ ਦੀ ਹਾਲਤ ਕਿਹੋ ਜਿਹੀ ਹੈ, ਕਿ ਉਹਨਾਂ ਨੂੰ ਕੋਈ ਜ਼ਿਆਦਾ ਸੱਟਾਂ ਤਾਂ ਨਹੀਂ ਲੱਗੀਆਂ। ਫਿਲਹਾਲ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਆਟੋ ਦੇ ਵਿੱਚ ਜੋ ਵਿਅਕਤੀ ਸਵਾਰ ਸੀ, ਉਹੀ ਉਹਨਾਂ ਦੇ ਹੀ ਕਾਫੀ ਸੱਟਾਂ ਲੱਗੀਆਂ ਨੇ, ਪਰ ਉਹਨਾਂ ਦੀ ਹਾਲਤ ਵੀ ਸਥਿਰ ਦੱਸੀ ਜਾ ਰਹੀ ਹੈ। ਉਹਨਾਂ ਦਾ ਇਲਾਜ ਹਸਪਤਾਲ ਦੇ ਵਿੱਚ ਕਰਵਾਇਆ ਜਾ ਰਿਹਾ ਹੈ ਔਰ ਉਸ ਤੋਂ ਬਾਅਦ ਅਕਸ਼ੇ ਕੁਮਾਰ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਪਰਿਵਾਰ ਦੀ ਜਿਹੜੀ ਦੇਖ ਰੇਖ ਕੀਤੀ ਜਾਵੇਗੀ, ਤਾਂ ਇਹ ਵੀ ਦੇਖਣ ਵਾਲਾ ਹੋਵੇਗਾ। ਪਰ ਫਿਲਹਾਲ ਅਕਸ਼ੇ ਕੁਮਾਰ ਦੀ ਟੀਮ ਦੇ ਵੱਲੋਂ, ਪਰਿਵਾਰ ਦੇ ਵੱਲੋਂ ਕੋਈ ਜਿਹੜਾ ਸੰਦੇਸ਼ ਆ, ਉਹ ਸਾਂਝਾ ਨਹੀਂ ਕੀਤਾ ਗਿਆ, ਕਿਉਂਕਿ ਜਦੋਂ ਇਸ ਤਰੀਕੇ ਦਾ ਕੋਈ ਹਾਦਸਾ ਹੋ ਜਾਂਦਾ ਤਾਂ ਉਸ ਤੋਂ ਬਾਅਦ ਜ਼ਰੂਰ ਪਰਿਵਾਰ ਵਾਲੇ ਸਦਮੇ ਦੇ ਵਿੱਚ ਚਲੇ ਜਾਂਦੇ ਨੇ। ਅਕਸ਼ੇ ਖੁਦ ਇਸ ਤਰੀਕੇ ਦੇ ਨਾਲ ਜਦੋਂ ਹਾਦਸਾ ਹੋ ਜਾਂਦਾ, ਚਾਹੇ ਤੁਸੀਂ ਉਹਦੇ ਵਿੱਚ ਜ਼ਿਆਦਾ ਜ਼ਖਮੀ ਨਾ ਵੀ ਹੋਵੋ, ਪਰ ਜਦੋਂ ਸਾਹਮਣੇ ਵਾਲਾ ਤੁਹਾਡੇ ਕਾਰਨ ਕਿਸੇ ਨੁਕਸਾਨ ਦੇ ਵਿੱਚ ਜਾਂ ਜ਼ਖਮੀ ਹੋ ਜਾਂਦਾ ਜਾਂ ਉਹਨਾਂ ਨੂੰ ਕੋਈ ਇਸ ਤਰੀਕੇ ਦਾ ਜਾਨੀ ਨੁਕਸਾਨ ਹੋ ਸਕਦਾ ਸੀ, ਕਿੱਡਾ ਵੱਡਾ ਇਹ ਹਾਦਸਾ ਹੋ ਸਕਦਾ ਸੀ, ਤਾਂ ਇਹ ਸੋਚ ਕੇ ਵੀ ਇਨਸਾਨ ਕਈ ਵਾਰ ਘਬਰਾ ਜਾਂਦਾ। ਤਾਂ ਫਿਲਹਾਲ ਅਕਸ਼ੇ ਦੀ ਟੀਮ ਦੇ ਬਿਆਨ ਦਾ ਇੰਤਜ਼ਾਰ ਫੈਨਸ ਦੇ ਵੱਲੋਂ ਕੀਤਾ ਜਾ ਰਿਹਾ ਕਿ ਉਹ ਸਹੀ ਸਲਾਮਤ ਨੇ, ਕਿਸ ਤਰੀਕੇ ਦਾ ਉਹਨਾਂ ਦਾ ਹਾਲ ਹੈ, ਇਹ ਪਤਾ ਲੱਗ ਸਕੇ। ਔਰ ਉੱਥੇ ਹੀ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਅਕਸ਼ੇ ਫਿਲਹਾਲ ਉਹਨਾਂ ਦਾ ਕੋਈ ਕਿਸੇ ਤਰੀਕੇ ਦਾ ਨੁਕਸਾਨ ਨਹੀਂ ਹੋਇਆ। ਹਾਲਾਂਕਿ ਗੱਡੀਆਂ ਜ਼ਰੂਰ ਨੁਕਸਾਨੀਆਂ ਗਈਆਂ ਨੇ, ਪਰ ਆਟੋ ਡਰਾਈਵਰ ਦਾ ਕਾਫੀ ਨੁਕਸਾਨ ਹੋਇਆ ਹੈ, ਕਾਫੀ ਜ਼ਖਮੀ ਹੋਏ ਨੇ ਔਰ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਕੁਮਾਰ ਦਾ ਜਿਹੜਾ ਕਾਫਲਾ ਹੈ, ਉਸ ਦੀ ਕਾਰ ਦੇ ਵੱਲੋਂ ਇੱਕ ਆਟੋ ਨੂੰ ਟੱਕਰ ਮਾਰੀ ਜਾਂਦੀ ਹੈ, ਜਿਸ ਤੋਂ ਬਾਅਦ ਆਟੋ ਦੇ ਵਿੱਚ ਜਿਹੜੀ ਸਵਾਰੀ ਮੌਜੂਦ ਸੀ ਔਰ ਜੋ ਡਰਾਈਵਰ ਆਟੋ ਦਾ ਸੀ, ਤਾਂ ਉਹ ਉਸ ਦੇ ਵਿੱਚ ਧੱਸ ਜਾਂਦੇ ਨੇ ਔਰ ਉਹਨਾਂ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਜਾਂਦਾ ਹੈ, ਜਿੱਥੇ ਉਹਨਾਂ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ। ਤਾਂ ਅਕਸ਼ੇ ਕੁਮਾਰ ਆਪਣੀ ਪਤਨੀ ਦੇ ਨਾਲ ਪਿਛਲੇ ਦੀ ਜਿਹੜੀ ਪਿਛਲੇ ਗੱਡੀ ਆ ਸੀਗੀ, ਤਾਂ ਉਹਦੇ ਵਿੱਚ ਸਵਾਰ ਸੀ, ਮਰਸੀਡੀਜ਼ ਦੇ ਵਿੱਚ ਉਹ ਸਵਾਰ ਸੀ ਔਰ ਉਹਨਾਂ ਦੀ ਜਿਹੜੀ ਮਰਸੀਡੀਜ਼ ਗੱਡੀ ਹੈ, ਉਸ ਦੇ ਵੱਲੋਂ ਆਪਣੀ ਸਿਕਿਉਰਿਟੀ ਗੱਡੀ ਨੂੰ ਪਿੱਛੋਂ ਟੱਕਰ ਮਾਰੀ ਜਾਂਦੀ ਹੈ ਔਰ ਜਿਹੜੀ ਉਹਨਾਂ ਦੀ ਇਨੋਵਾ ਸਿਕਿਉਰਿਟੀ ਵਾਲੀ ਗੱਡੀ ਸੀ, ਤਾਂ ਉਹ ਉਛਲ ਕੇ ਅੱਗੇ ਜਿਹੜੀ ਆਟੋ ਹੈ, ਤਾਂ ਉਹਦੇ ਨਾਲ ਟਕਰਾ ਜਾਂਦੀ ਹੈ। ਤਾਂ ਇਸ ਦੇ ਵਿੱਚ ਆਟੋ ਬੁਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ, ਗੱਡੀਆਂ ਦਾ ਵੀ ਕਾਫੀ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਔਰ ਆਟੋ ਦੇ ਵਿੱਚ ਜੋ ਲੋਕ ਮੌਜੂਦ ਸੀ, ਤਾਂ ਉਹ ਉਹਦੇ ਵਿੱਚ ਧੱਸ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ। ਤਾਂ ਇਹ ਵੱਡਾ ਹਾਦਸਾ ਵਾਪਰਿਆ। ਫਿਲਹਾਲ ਅਕਸ਼ੇ ਕੁਮਾਰ ਦੇ ਪਰਿਵਾਰ ਦੇ ਵੱਲੋਂ ਇਸ ਹਾਦਸੇ ਨੂੰ ਲੈ ਕੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ ਹੈ। ਦੱਸ ਦਈਏ ਕਿ ਮੁੰਬਈ ਦੇ ਜੂਹੂ ਇਲਾਕੇ ਦੇ ਵਿੱਚ ਇਹ ਹਾਦਸਾ ਹੋਇਆ। ਤਕਰੀਬਨ ਰਾਤ ਕਰੀਬ 8:30 ਵਜੇ ਇਹ ਉਹਨਾਂ ਦੀ ਜਿਹੜੀ ਸਿਕਿਉਰਿਟੀ ਵਾਲੀ ਗੱਡੀ ਹੈ, ਉਸ ਦੇ ਵੱਲੋਂ ਆਟੋ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਔਰ ਟੱਕਰ ਇੰਨੀ